ਗਈ ਸੀ ਜਿਸ ਦਿਨ ਭਾਰਤੀ ਫੌਜ ਨੇ ਸ੍ਰੀ ਦਰਬਾਰ ਸਾਹਿਬ ਦੇ ਉੱਪਰ ਹਮਲਾ ਕੀਤਾ ਸੀਗਾ ਔਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਇਹ ਅਲਫਾਜ਼ ਕਹੇ ਸੀ ਕਿ ਜਿਸ ਦਿਨ ਭਾਰਤੀ ਫੌਜ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਦਾਖਲ ਹੋਏਗੀ, ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਸੋ ਉਸ ਨੀਂਹ ਨੂੰ ਪੱਕਿਆਂ ਕਰਦਿਆਂ ਚਾਲੀ ਸਾਲ ਹੋ ਗਏ ਔਰ ਚਾਲੀ ਸਾਲਾਂ ਤੋਂ ਇਹ ਸਿੰਘ ਜਿਹੜੇ ਆ ਉਹ ਇਸ ਸੰਘਰਸ਼ ਨੂੰ ਜਿਉਂਦਾ ਰੱਖਦੇ ਆਏ। ਔਰ ਅੱਜ ਅਸੀਂ ਜਿਹੜੀ ਅਗਲੀ ਪੀੜ੍ਹੀ ਦੇ ਵਿੱਚ ਆ, ਜਿਹੜੇ ਕਿ ਚੁਰਾਸੀ ਤੋਂ ਬਾਅਦ ਇਸ ਸੰਘਰਸ਼ ਦੇ ਵਿੱਚ ਇਹਨਾਂ ਤੋਂ ਸਿੱਖਿਆ, ਇਹਨਾਂ ਤੋਂ ਸਮਝਿਆ ਤੇ ਅੱਜ ਇਸ ਸੰਘਰਸ਼ ਦੇ ਵਿੱਚ ਇਹਨਾਂ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਚੱਲਦੇ ਪਏ ਆ। ਸੋ ਆਓ ਅੱਜ ਸਾਰਿਆਂ ਦੇ ਨਾਲ ਗੱਲਬਾਤ ਕਰਾਂਗੇ। ਔਰ ਅੱਜ ਜਿਸ ਵੇਲੇ ਆਪਾਂ ਡੈਲਾਵੇਅਰ ਦੇ ਵਿੱਚ ਕੁਆਡ ਮੀਟਿੰਗ ਦੇ ਦੌਰਾਨ ਮੋਦੀ, ਜਿਹੜਾ ਕਿ ਭਾਰਤੀ ਅੱਤਵਾਦੀ, ਉਹ ਚਿਹਰਾ ਜਿਸ ਨੇ ਖਾਲਿਸਤਾਨੀ ਪੱਖੀ ਸਿੱਖਾਂ ਨੂੰ ਕਤਲ ਕਰਨ ਦੇ ਹੁਕਮ ਦਿੱਤੇ ਸੀ, ਉਹ ਅੱਜ ਅਮਰੀਕਾ ਦੀ ਧਰਤੀ ਦੇ ਉੱਪਰ ਆ ਔਰ ਉਸ ਦੇ ਵਿਰੋਧ ਦੇ ਵਿੱਚ ਉਹਦੇ ਲਈ ਖਾਲਿਸਤਾਨ ਦੀ ਰੈਲੀ ਜਿਹੜੀ ਆ ਕੱਢੀ ਜਾ ਰਹੀ ਆ। ਸੋ ਸਭ ਤੋਂ ਪਹਿਲਾਂ ਡਾਕਟਰ ਬਖਸ਼ੀਸ਼ ਸਿੰਘ ਸੰਧੂ ਹੋਰਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਵੇਖ ਰਹੇ ਜੇ ਕਿ ਡੈਲਾਵੇਅਰ ਸਟੇਟ ਅਮਰੀਕਾ ਦੇ ਵਿੱਚ ਇੱਥੇ ਕੁਆਡ ਮੀਟਿੰਗ ਹੋ ਰਹੀ ਆ। ਕੁਆਡ ਦੇ ਮੈਂਬਰ ਨੇ ਯੂ ਐਸ ਏ, ਆਸਟ੍ਰੇਲੀਆ, ਜਾਪਾਨ ਤੇ ਇੰਡੀਆ। ਇੰਡੀਆ ਦਾ ਪ੍ਰਾਈਮ ਮਿਨਿਸਟਰ ਮੋਦੀ, ਨਰਿੰਦਰ ਮੋਦੀ ਇੱਥੇ ਆਇਆ ਹੋਇਆ ਵਾ। ਅਸੀਂ ਇਹ ਮੈਸੇਜ ਦੇ ਰਹੇ ਹਾਂ ਕਿ ਇੰਡੀਆ ਦੀ ਗਵਰਨਮੈਂਟ, ਜਿਹਨੂੰ ਕਿ ਮੋਦੀ ਚਲਾ ਰਿਹਾ ਵਾ, ਤੇ ਇਹਨਾਂ ਦੀਆਂ ਖੂਫੀਆ ਏਜੰਸੀਆਂ ਜਿਹੜੀਆਂ ਨੇ, ਉਹ ਸਿੱਖਾਂ ਦੇ ਕਾਤਲ ਨੇ। ਮੋਦੀ ਜਿਹੜਾ ਕਿ ਸਿੱਖਾਂ ਦਾ ਦੁਸ਼ਮਣ ਆ, ਜਿਹੜਾ ਕਿ ਸਿੱਖਾਂ ਦਾ ਕਾਤਲ ਆ, ਹੁਣ ਅਮਰੀਕਾ ਵਿੱਚ ਆਇਆ ਹੋਇਆ ਵਾ ਤੇ ਅਮਰੀਕਾ ਸਾਡਾ ਦੇਸ਼ ਆ ਤੇ ਅਸੀਂ ਉਹਦਾ ਵਿਰੋਧ ਕਰਦੇ ਹਾਂ ਕਿ ਇਹ ਜਿਹੜੀ ਅਸੈਸੀਨੇਸ਼ਨ ਕਰ ਰਹੀਆਂ ਨੇ, ਮੋਦੀ ਗਵਰਨਮੈਂਟ ਜਿਹੜੀ ਆ ਉਹ ਡਾਇਰੈਕਟਲੀ ਜ਼ਿੰਮੇਵਾਰ ਆ ਸਿੱਖਾਂ ਦੀਆਂ ਅਸੈਸੀਨੇਸ਼ਨ ਦਾ। ਇਹ ਜੇ ਸਿੱਖਾਂ ਦੇ ਜਿਹੜੇ ਕਤਲ ਹੋ ਰਹੇ ਨੇ, ਪੰਜਾਬ ਵਿੱਚ ਹੋ ਰਹੇ ਨੇ, ਇੰਡੀਆ ਵਿੱਚ ਹੋ ਰਹੇ ਨੇ, ਬਾਹਰ ਵੀ ਹੋ ਰਹੇ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਰੋਕਣ ਵਾਸਤੇ ਤੇ ਪੰਜਾਬ ਦੇ ਲੋਕਾਂ ਨੂੰ ਹੱਕ ਲੈ ਕੇ ਦੇਣ ਵਾਸਤੇ ਆਪਾਂ ਪੰਜਾਬ ਰੈਫਰੰਡਮ, ਖਾਲਸਾ ਰੈਫਰੰਡਮ ਕਰਾ ਰਹੇ ਹਾਂ ਤੇ ਪੰਜਾਬ ਨੂੰ ਆਜ਼ਾਦ ਕਰਾ ਰਹੇ ਹਾਂ। ਜਦੋਂ ਕਿ ਰੈਫਰੰਡਮ ਦੀ ਕਾਮਯਾਬੀ ਬਹੁਤ ਜ਼ਿਆਦਾ ਵਾ ਤੇ ਹਿੰਦੁਸਤਾਨ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਪਰ ਪੰਜਾਬ 'ਚ ਇਹਨਾਂ ਨੇ ਸਿੱਖਾਂ ਦਾ ਮੂੰਹ ਬੰਦ ਕੀਤਾ ਹੋਇਆ ਵਾ, ਪਰ ਜਿਹੜੇ ਬਾਹਰ ਦੇ ਸਿੱਖ ਨੇ ਉਹ ਗੱਲਬਾਤ ਕਰਦੇ ਨੇ ਤੇ ਉਹਨਾਂ ਦੀ ਗੱਲਬਾਤ ਨੂੰ ਰੋਕਣ ਵਾਸਤੇ ਇਹਨਾਂ ਨੇ ਸਿੱਖਾਂ ਦੇ ਬਾਹਰ ਕਤਲ ਕਰਨੇ ਸ਼ੁਰੂ ਕੀਤੇ ਨੇ, ਜਿਨ੍ਹਾਂ ਦੀਆਂ ਜਿਨ੍ਹਾਂ ਦੀਆਂ ਉਦਾਹਰਨਾਂ ਨੇ ਹਰਦੀਪ ਸਿੰਘ ਨਿੱਝਰ ਦੀ ਸ਼ਹੀਦੀ ਜਿਹੜੀ ਆ ਵੈਨਕੂਵਰ ਪਿਛਲੇ ਸਾਲ ਜੂਨ ਅਠਾਰਾਂ ਦੋ ਹਜ਼ਾਰ ਤੇਈ 'ਚ ਹੋਈ ਸੀ ਤੇ ਉਸ ਤੋਂ ਬਾਅਦ ਉਸੇ ਵਕਤ ਹੀ ਲਗਭਗ ਗੁਰਪਤਵੰਤ ਸਿੰਘ ਦੀ ਅਸੈਸੀਨੇਸ਼ਨ ਦੇ ਅਟੈਂਪਟ ਜਿਹੜੇ ਸੀ, ਸਾਜ਼ਿਸ਼ ਬਣਾਈ ਜਾ ਰਹੀ ਸੀ। ਇਸ ਦੇ ਬਾਰੇ ਵਿੱਚ ਅਸੀਂ ਸਾਰੀ ਦੁਨੀਆ ਨੂੰ ਕਹਿੰਦੇ ਆ ਕਿ ਪ੍ਰਾਈਮ ਮਿਨਿਸਟਰ ਮੋਦੀ, ਇੰਡੀਆ ਦੀ ਜਿਹੜੀ ਗਵਰਨਮੈਂਟ ਆ, ਜਿਹਨਾਂ ਦੀਆਂ ਖੂਫੀਆ ਏਜੰਸੀਆਂ ਨੇ ਅਜੀਤ ਡੋਵਾਲ ਤੇ ਸਮੰਤ ਗੋਇਲ, ਵਿਕਰਮ ਯਾਦਵ ਤੇ ਨਿਖਿਲ ਗੁਪਤਾ, ਇਹ ਇੱਕੋ ਹੀ ਟੀਮ ਦੇ ਮੈਂਬਰ ਨੇ। ਪਰ ਨਿਖਿਲ ਗੁਪਤਾ ਜਿਹੜਾ ਵਾ ਫੁੱਟ ਸੋਲਜਰ ਆ, ਜਿਹਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਆ ਕਿ ਤੂੰ ਹਿੱਟਮੈਨ ਹਾਇਰ ਕਰ ਤੇ ਤੂੰ ਜਿੰਨੇ ਮਰਜ਼ੀ ਪੈਸੇ ਲੈ ਲਾ, ਜਿੰਨੇ ਮਰਜ਼ੀ ਪੈਸੇ ਅੱਗੇ ਤਾਰ ਦੇ ਤੇ ਇਹਨਾਂ ਬੰਦੇ ਦੀ ਜਿਹੜੀ ਆ ਅਸੀਂ ਨਸਲਕੁਸ਼ੀ ਕਰਨੀ ਆ, ਇਹਨਾਂ ਦੇ ਅਸੀਂ ਕਤਲ ਕਰਨੇ ਨੇ।
ਜਦੋਂ ਕਿ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ ਸੀ, ਉਸ ਤੋਂ ਦੋ ਘੰਟੇ ਬਾਅਦ ਉਸ ਦੀ ਡੈੱਡ ਬੋਡੀ ਜਿਹੜੀ ਵੀਡੀਓ ਬਣੀ ਹੋਈ ਸੀ, ਉਹ ਵਿਕਰਮ ਯਾਦਵ ਨੇ ਨਿਖਿਲ ਗੁਪਤੇ ਨੂੰ ਭੇਜੀ ਤੇ ਨਿਖਿਲ ਗੁਪਤਾ ਕਹਿੰਦਾ ਸੀ, ਇਹ ਬੰਦਾ ਮੈਂ ਮਾਰਨਾ ਸੀ, ਇਹ ਮੈਨੂੰ ਚਾਂਸ ਮਿਲਣਾ ਚਾਹੀਦਾ ਸੀ। ਪਰ ਕਹਿੰਦਾ ਕੋਈ ਗੱਲ ਨਹੀਂ, ਅਸੀਂ ਹੋਰ ਵੀ ਬੰਦੇ ਬੜੇ ਮਾਰਨੇ ਨੇ, ਤਿੰਨ ਕੈਨੇਡਾ 'ਚ ਮਾਰਨੇ ਨੇ, ਇੱਕ ਅਮਰੀਕਾ 'ਚ ਮਾਰਨੇ ਨੇ। ਉਹ ਪੰਜਾਬ ਦੇ ਵਿੱਚ ਤੁਸੀਂ ਵੇਖੋ, ਦੀਪ ਸਿੱਧੂ, ਸਿੱਧੂ ਮੂਸੇਵਾਲਾ, ਹੋਰ ਕਈ ਸਿੱਖਾਂ ਨੂੰ ਇਹਨਾਂ ਨੇ ਜਾਣ ਬੁੱਝ ਕੇ ਉਹਨਾਂ ਦੀ ਜਿਹੜੀ ਆ ਸ਼ਹਾਦਤ ਕੀਤੀ ਆ। ਸਾਡਾ ਮਕਸਦ ਇੱਥੇ ਆਉਣ ਦਾ ਇਹ ਆ, ਅਸੀਂ ਸਾਰੀ ਦੁਨੀਆ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਰੈਫਰੈਂਡਮ ਕਰਵਾ ਕੇ, ਜਿਹੜਾ ਕਿ ਸਾਰੀ ਦੁਨੀਆ ਵਿੱਚ ਪ੍ਰਚਲਿਤ ਆ ਤੇ ਜਿਹੜਾ ਹੁਣ ਇੰਡੀਆ ਉਸ ਤੋਂ ਡਰਨ ਲੱਗ ਪਿਆ ਵਾ ਤੇ ਇੰਡੀਆ ਦੀਆਂ ਜੜੀਆਂ ਜਿਹੜੀਆਂ ਜੜ੍ਹਾਂ ਨੇ ਉਹ ਹਿਲ ਚੁੱਕੀਆਂ ਨੇ, ਉਹ ਪੰਜਾਬ ਅਸੀਂ ਆਜ਼ਾਦ ਕਰਾਉਣਾ ਵਾ ਸ਼ਾਂਤਮਈ ਲੋਕਤੰਤਰ ਤੇ ਕਾਨੂੰਨੀ ਤਰੀਕੇ ਨਾਲ। ਤੇ ਇਹਦੀ ਮੈਂ ਇੱਕ ਐਗਜ਼ਾਮਪਲ ਦੇਣਾ ਵਾ, ਜਿਸ ਤਰ੍ਹਾਂ ਕਿ ਜਿਹੜਾ ਜਿਹੜਾ ਯੂਕੇ ਆ, ਉਹਨਾਂ ਨੇ ਆਪਣੀ ਮਰਜ਼ੀ ਨਾਲ ਯੂਰਪੀਅਨ ਯੂਨੀਅਨ 'ਚ ਐਂਟਰੀ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਮਰਜ਼ੀ ਨਾਲ ਯੂਰਪੀਅਨ ਯੂਨੀਅਨ ਚੋਂ ਉਹਨਾਂ ਨੇ ਆਪਣੇ ਆਪ ਨੂੰ ਬਾਹਰ ਕੱਢ ਲਿਆ। ਅਸੀਂ ਕਹਿੰਦੇ ਨੇ ਸਿੱਖਾਂ ਨੇ ਵੀ ਇਸੇ ਹੀ ਤਰ੍ਹਾਂ Union of States of India ਵਿੱਚ ਸ਼ਾਮਲੀਅਤ ਕੀਤੀ ਤੇ ਅਸੀਂ ਆਪਣੇ ਪੰਜਾਬ ਨੂੰ Europe Union of States of India ਤੋਂ ਕੱਢ ਰਹੇ ਹਾਂ। ਅਸੀਂ ਕਾਨੂੰਨੀ ਤਰੀਕਾ ਵਰਤਦੇ ਹਾਂ, ਅਸੀਂ ਸ਼ਾਂਤਮਈ ਤੇ ਲੋਕਤੰਤਰ ਅ, ਤਰੀਕਾ ਵਰਤਦੇ ਹਾਂ। ਸਾਰੀ ਦੁਨੀਆ ਸਾਡੇ ਨਾਲ ਆ। ਅਸੀਂ ਖਾਲਿਸਤਾਨ ਜ਼ਰੂਰ ਬਣਾਵਾਂਗੇ। ਖਾਲਿਸਤਾਨ ਜ਼ਿੰਦਾਬਾਦ! ਖਾਲਿਸਤਾਨ ਜ਼ਿੰਦਾਬਾਦ! ਖਾਲਿਸਤਾਨ।